ਗੱਲਾਂ ਸੀ ਲਾਲ, ਹੁਣ ਹੋ ਗਿਆ ਮਲਾਲ। ਤੋਰ ਐਵੇਂ ਜਿਵੇਂ ਤੂਫਾਨੀ ਸੀ ਚਾਲ, ਪਤਾ ਨਹੀਂ ਇਸ ਬਾਜ ਨੂੰ ਕਿਨੇ ਪਾ ਲਿਆ ਜਾਲ। ਜੋਬਨ ਭਰੀ ਉਮਰ ਦੇ ਵਿੱਚ ਹੀ ਤੁਹਾਡਾ ਸਰੀਰ ਬੁਢੇਪੇ ਦੇ ਸਾਈਨ ਦੇਣ ਲੱਗ ਪਵੇ। ਤੁਹਾਡੀ ਤੋਰ ਬੁਢੇਪੇ ਵਾਲੀ, ਤੁਹਾਡੀ ਆਵਾਜ਼ ਬੁਢੇਪੇ ਵਾਲੀ, ਤੁਹਾਡੀ ਬਾਡੀ ਲੈਂਗੁਏਜ ਬੁਢੇਪੇ ਵਾਲੀ, ਤੁਹਾਡਾ ਫੇਸ ਇੰਪ੍ਰੈਸ਼ਨ ਬੁਢੇਪੇ ਵਾਲਾ। ਗੱਲਾਂ ਸੀ ਲਾਲ, ਅੱਜ ਦੱਸੋ ਕਿਹਦੀ ਗੱਲਾਂ ਲਾਲ ਨੇ? ਗੱਲਾਂ ਸੁੱਕੀਆਂ ਪਈਆਂ ਨੇ, ਸਰੀਰ ਦੇ ਉੱਤੇ ਫੈਟ ਐਗਜ਼ਿਸਟ ਹੀ ਨਹੀਂ ਕਰ ਰਹੀ।
<laughs>
ਸੱਠ ਸਾਲ ਦੀ ਉਮਰ ਵਾਲੇ ਕਿਸੇ ਬਜ਼ੁਰਗ ਨਾਲ ਅੱਜ ਦੇ ਕਿਸੇ ਵੀ ਯੰਗ ਅਠਾਰਾਂ ਸਾਲ, ਸੋਲਾਂ ਸਾਲ, ਸਤਾਰਾਂ ਸਾਲ ਦੇ ਬੱਚੇ ਬੱਚੇ ਦੀ ਦੌੜ ਲਗਵਾਓ, ਬਜ਼ੁਰਗ ਨੂੰ ਬੀਟ ਕਰ ਪਾਏਗਾ, ਬਜ਼ੁਰਗੋਂ ਨੂੰ ਬੀਟ ਕਰ ਜਾਏਗਾ।
ਹੂੰ ਠੀਕ ਹੈ।
ਸੋ ਇਹ ਸਾਰੀ ਦੀ ਸਾਰੀ ਚੀਜ਼ ਇੱਕੋ ਚੀਜ਼ ਤੇ ਖੜੀ ਹੋਈ ਹੈ, ਸਰੀਰ ਦੀ ਊਰਜਾ।
ਹੂੰ
ਜਿਹਨੂੰ ਹੈ ਊਰਜਾ ਦੀ ਪਰਵਾਹ, ਲੋਕ ਡੈਰੀ ਤੇ ਪੈਨ ਚਲਾ ਮਾਰਦਾ ਫਿਰਦਾ ਫੈਰ ਫੋਕਾ ਜਿਹੜਾ ਕਰਦਾ ਸੀ ਕਦੀ ਠਾ ਠਾ। ਤਾਂ ਕਹਿਣ ਦਾ ਮਤਲਬ ਇਹ ਹੈਗਾ ਕਿ ਊਰਜਾ ਬੜੀ ਇੰਪੋਰਟੈਂਟ ਚੀਜ਼ ਹੈ, ਲੇਕਿਨ ਫੋਕੇ ਫੈਰਾਂ ਵਾਲਾ ਸਰੀਰ ਬਣ ਗਿਆ ਜਿਹੜਾ ਕਰਨਾ ਚਾਹੁੰਦਾ ਸੀ ਠਾ ਠਾ।
ਹੂੰ
ਜਿਹੜਾ ਬਚਪਨ ਊਰਜਾ ਦਾ ਨਾਲ ਭਰਿਆ ਹੁੰਦਾ ਸੀ, ਚਿਹਰੇ ਤੇ ਲਾਲੀ ਹੁੰਦੀ ਸੀ, ਜਿਹੜੀ ਜਵਾਨੀ ਊਰਜਾ ਨਾਲ ਭਰਪੂਰ ਹੁੰਦੀ ਸੀ, ਚਿਹਰੇ ਤੇ ਲਾਲੀ ਹੁੰਦੀ ਸੀ, ਅੱਜ ਉਹ ਊਰਜਾ ਗਾਇਬ ਹੈ ਕਿਤੇ ਨਾ ਕਿਤੇ।
ਠੀਕ ਹੈ, ਠੀਕ ਹੈ।
ਇਸੇ ਗੱਲ ਦਾ ਮਲਾਲ। ਗੱਲਾਂ ਸੀ ਲਾਲ, ਹੁਣ ਹੋ ਗਿਆ ਮਲਾਲ। ਤੋਰ ਐਵੇਂ ਜਿਵੇਂ ਤੂਫਾਨੀ ਸੀ ਚਾਲ, ਪਤਾ ਨਹੀਂ ਇਸ ਬਾਜ ਨੂੰ ਕਿਨੇ ਪਾ ਲਿਆ ਜਾਲ। ਜੀ ਅਗੇਨ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹਕੀਕਤ ਟੀਵੀ ਪੰਜਾਬੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ। ਜੋਬਨ ਭਰੀ ਉਮਰ ਦੇ ਵਿੱਚ ਹੀ ਤੁਹਾਡਾ ਸਰੀਰ ਬੁਢੇਪੇ ਦੇ ਸਾਈਨ ਦੇਣ ਲੱਗ ਪਵੇ, ਜਾਂ ਤੁਹਾਡੀ ਤੋਰ ਬੁਢੇਪੇ ਵਾਲੀ, ਤੁਹਾਡੀ ਆਵਾਜ਼ ਬੁਢੇਪੇ ਵਾਲੀ, ਤੁਹਾਡੀ ਬਾਡੀ ਲੈਂਗੁਏਜ ਬੁਢੇਪੇ ਵਾਲੀ, ਤੁਹਾਡਾ ਫੇਸ ਇੰਪ੍ਰੈਸ਼ਨ ਬੁਢੇਪੇ ਵਾਲਾ।
ਬੁਢੇਪੇ ਦੇ ਸਾਈਨ ਮਤਲਬ ਜੀ?
ਗੱਲਾਂ ਸੀ ਲਾਲ, ਅੱਜ ਦੱਸੋ ਕਿਹਦੀ ਗੱਲਾਂ ਲਾਲ ਨੇ? ਗੱਲਾਂ ਸੁੱਕੀਆਂ ਪਈਆਂ ਨੇ, ਸਰੀਰ ਦੇ ਉੱਤੇ ਫੈਟ ਐਗਜ਼ਿਸਟ ਹੀ ਨਹੀਂ ਕਰ ਰਹੀ।
<laughs> ਠੀਕ ਹੈ।
ਠੀਕ ਹੈ। ਆ ਤੁਸੀਂ ਵੈਸੇ ਹੀ ਅੱਜ ਤੋਂ ਸੱਠ ਸਾਲ ਪੁਰਾਣੇ, ਸੱਠ ਸਾਲ ਦੀ ਉਮਰ ਵਾਲੇ ਕਿਸੇ ਬਜ਼ੁਰਗ ਨਾਲ ਅੱਜ ਦੇ ਕਿਸੇ ਵੀ ਯੰਗ ਅਠਾਰਾਂ ਸਾਲ, ਸੋਲਾਂ ਸਾਲ, ਸਤਾਰਾਂ ਸਾਲ ਦੇ ਬੱਚੇ ਬੱਚੇ ਦੀ ਦੌੜ ਲਗਵਾਓ, ਮੈਨੂੰ ਨਹੀਂ ਲੱਗਦਾ ਉਹ ਬਜ਼ੁਰਗ ਨੂੰ ਬੀਟ ਕਰ ਪਾਏਗਾ, ਬਜ਼ੁਰਗੋਂ ਨੂੰ ਬੀਟ ਕਰ ਜਾਏਗਾ।
ਹੂੰ ਠੀਕ ਹੈ।
ਸੋ ਇਹ ਸਾਰੀ ਦੀ ਸਾਰੀ ਚੀਜ਼ ਇੱਕੋ ਚੀਜ਼ ਤੇ ਖੜੀ ਹੋਈ ਹੈ, ਊਰਜਾ, ਸਰੀਰ ਦੀ ਊਰਜਾ।
ਹੂੰ
ਜਿਹਨੂੰ ਹੈ ਊਰਜਾ ਦੀ ਪਰਵਾਹ, ਲੋਕ ਡੈਰੀ ਤੇ ਪੈਨ ਚਲਾ, ਜਿਹਨੂੰ ਇਹ ਊਰਜਾ ਦੀ ਪਰਵਾਹ, ਲੋਕ ਡੈਰੀ ਤੇ ਪੈਨ ਚਲਾ।
<laughs> ਅੱਛਾ ਜੀ।
ਅੱਜ ਮਾਰਦਾ ਫਿਰ ਮਾਰਦਾ ਫਿਰਦਾ ਫੈਰ ਫੋਕਾ ਜਿਹੜਾ ਕਰਦਾ ਸੀ ਕਦੀ ਠਾ ਠਾ। ਤਾਂ ਕਹਿਣ ਦਾ ਮਤਲਬ ਇਹ ਹੈਗਾ ਕਿ ਊਰਜਾ ਬੜੀ ਇੰਪੋਰਟੈਂਟ ਚੀਜ਼ ਹੈ, ਲੇਕਿਨ ਫੋਕੇ ਫੈਰਾਂ ਵਾਲਾ ਸਰੀਰ ਬਣ ਗਿਆ ਜਿਹੜਾ ਕਰਨਾ ਚਾਹੁੰਦਾ ਸੀ ਠਾ ਠਾ।
ਹੂੰ ਠੀਕ ਹੈ, ਬਿਲਕੁਲ
ਹਾਂ, ਤਾਂ ਊਰਜਾ ਦੀ ਪਰਵਾਹ ਦੇ ਉੱਤੇ ਹੀ ਅੱਜ ਦੀ ਇਹ ਵੀਡੀਓ ਰਹੇਗੀ।
ਠੀਕ ਹੈ।
ਜਿਹੜਾ ਬਚਪਨ ਊਰਜਾ ਦਾ ਨਾਲ ਭਰਿਆ ਹੁੰਦਾ ਸੀ, ਚਿਹਰੇ ਤੇ ਲਾਲੀ ਹੁੰਦੀ ਸੀ, ਜਿਹੜੀ ਜਵਾਨੀ ਊਰਜਾ ਨਾਲ ਭਰਪੂਰ ਹੁੰਦੀ ਸੀ, ਚਿਹਰੇ ਤੇ ਲਾਲੀ ਹੁੰਦੀ ਸੀ, ਅੱਜ ਉਹ ਊਰਜਾ ਗਾਇਬ ਹੈ ਕਿਤੇ ਨਾ ਕਿਤੇ।
ਠੀਕ ਹੈ, ਠੀਕ ਹੈ।
ਇਸੇ ਗੱਲ ਦਾ ਮਲਾਲ।
ਜੀ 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 ਜੀ।
ਜਿਹੜੀਆਂ ਗੱਲਾਂ ਸੀ ਲਾਲ, ਅੱਜ ਊਰਜਾ ਨਹੀਂ ਹੈਗੀ, ਇਸੇ ਗੱਲ ਦਾ ਮਲਾਲ। ਦੇਖੋ, ਵੈਸੇ ਆਲਰੇਡੀ ਕਈ ਬਹੁਤ ਸਾਰੀ ਵੀਡੀਓ 'ਚ ਆਪਾਂ ਇਹਦੇ ਤੇ ਪਹਿਲਾਂ ਵੀ ਡਿਸਕਸ਼ਨ ਕਰ ਚੁੱਕੇ ਕਿ ਚਾਲੀ ਸਾਲ ਤੋਂ ਬਾਅਦ ਦੀ ਜਿਹੜੀ ਉਮਰ ਹੈ ਨਾ, ਉਹ ਬੁਢੇਪੇ ਦੀ ਜਵਾਨੀ ਹੈ।
ਬੁਢੇਪੇ ਦੀ ਜਵਾਨੀ, ਠੀਕ ਹੈ,
ਯੈਸ, ਉਹ ਬੁਢੇਪੇ ਦੀ ਜਵਾਨੀ ਹੈ। ਔਰ ਚਾਲੀ ਸਾਲ ਤੋਂ ਬਾਅਦ ਵਾਲੀ ਜਿਹੜੀ ਉਮਰ ਦੇ ਵਿੱਚ ਜਿਹੜੀ ਊਰਜਾ ਹੈ, ਉਸੇ ਇਨਸਾਨ ਕੋਲ ਹੋਏਗੀ ਜਿਹਨੇ ਜਵਾਨੀ ਦੇ ਅੰਦਰ ਆਲਰੇਡੀ ਚਾਲੀ ਸਾਲ ਤੋਂ ਪਹਿਲਾਂ ਦੇ ਸਮੇਂ ਦੇ ਵਿੱਚ ਆਪਣੀ ਸਰੀਰਕ ਊਰਜਾ ਦੇ ਉੱਤੇ ਕੰਮ ਕੀਤਾ ਹੋਏਗਾ।
ਠੀਕ ਹੈ,
ਮੈਨੂੰ ਇੱਕ ਚੀਜ਼ ਦਾ ਜਵਾਬ ਦਿਓ, ਜਿਹੜਾ ਕਣਕ ਦਾ ਸਿੱਟਾ ਪੱਕ ਗਿਆ, ਤੁਸੀਂ ਕਹੋ ਕਿ ਹੁਣ ਇਹ ਸਿੱਟੇ ਚਾਰ ਹੋਰ ਵੱਧ ਜਾਣ, ਦੁਨੀਆ 'ਚ ਕੋਈ ਖਾਦ ਬਣੀ ਹੋਵੇ ਪੱਕਣ ਤੋਂ ਬਾਅਦ ਵਧਾ ਲਓ, ਮਤਲਬ ਨਹੀਂ ਨਾ।
ਨਹੀਂ।
ਜੇ ਤੁਸੀਂ ਕਣਕ ਦੇ ਸਿੱਟੇ ਵਧਾਉਣਾ ਚਾਹੁੰਦੇ ਹੋ, ਫਸਲ ਦਾ ਝਾੜ ਚੰਗਾ ਲੈਣਾ ਚਾਹੁੰਦੇ ਹੋ, ਜਾਂ ਕਣਕ ਦੇ ਦਾਣੇ ਜਾਂ ਕਿਸੇ ਵੀ ਫਸਲ ਦੇ ਫਲ ਦੀ ਕੁਆਲਿਟੀ ਤੇ ਕੁਆਂਟੀਟੀ ਤੇ ਗੁਣ ਵਧਾਉਣਾ ਚਾਹੁੰਦੇ ਹੋ, ਤਾਂ ਤਿਆਰੀ ਬਚਪਨ ਤੋਂ ਕਰਨੀ ਪੈਣੀ ਹੈ।
ਠੀਕ ਹੈ।
ਇਨਸਾਨ ਇੱਥੇ ਮਾਰ ਖਾ ਰਿਹਾ ਹੈਗਾ। ਉਹ ਕਹਿੰਦੇ ਜੀ ਮੁੰਡੇ ਦਾ ਵਿਆਹ ਕਰਨਾ ਹੈ, ਮੁੰਡੇ ਦਾ ਵਿਆਹ ਕਰਨਾ ਹੈ, ਛੇਆਂ ਮਹੀਨਿਆਂ ਨੂੰ ਵਿਆਹ ਹੈ, ਕਹਿੰਦੇ ਹੁਣ ਇਹਨੂੰ ਕੁਝ ਖਵਾਓ।
ਠੀਕ ਹੈ। ਠੀਕ ਹੈ।
ਅਰੇ ਉਦੋਂ ਖਵਾਉਣ ਨਾਲ ਉਹ ਸਰੀਰ ਕੀ ਕਰੇਗਾ? ਉਲਟਾ ਉਹਨੂੰ ਗਰਮੀ ਪੈ ਜਾਣੀ ਹੈ, ਲੀਵਰ 'ਚ ਪਿੱਤ ਵੱਧ ਜਾਣਾ, ਬਾਥਰੂਮ ਲੱਗ ਕੇ ਆਉਣ ਲੱਗ ਪੈਣਾ, ਓਟੀਪੀਟੀ ਹਾਈ ਹੋ ਜਾਣੇ ਬਾਅਦ, ਔਰ ਉਹਦੇ ਨਾਲ ਗਰਮੈਸ਼ ਆਂਤੜੀਆਂ 'ਚ ਵੱਧ ਜਾਣੀ ਆ, ਸਪਰਮ ਕਾਊਂਟ ਨਿਲ ਹੋ ਜਾਣਾ ਇਸੇ ਗਰਮੀ ਦੀਆਂ ਚੀਜ਼ਾਂ ਖਾਣ ਦੇ ਵਜ੍ਹਾ।
ਠੀਕ ਹੈ। ਗਰਮ ਚੀਜ਼ਾਂ।
ਯੈਸ, ਉਲਟਾ ਚਾਹੀਦਾ ਕੀ ਸੀ? ਸਾਨੂੰ ਪਤਾ ਹੈ ਕਿ ਸਾਡੇ ਘਰ ਦੇ ਵਿੱਚ ਜਿੰਨੇ ਵੀ ਬੱਚੇ, ਇਹਨਾਂ ਨੇ ਅੱਗੇ ਜਾ ਕੇ ਗ੍ਰਹਿਸਥ ਜੀਵਨ ਸੰਭਾਲਣਾ ਹੈ।
ਠੀਕ ਹੈ।
ਉਹ ਗ੍ਰਹਿਸਥ ਜੀਵਨ ਤਾਂ ਸੰਭਾਲ ਸਕਦੇ ਆ ਜੇ ਉਹਨਾਂ ਦਾ ਗ੍ਰਹਿਸਥ ਜੀਵਨ ਜੀਵਨ ਹੈਲਦੀ ਤੇ ਸੁੰਦਰ ਹੋਏਗਾ।
ਠੀਕ ਹੈ।
ਦੇਖੋ, ਜੀਵਨ 'ਚ ਸੁੰਦਰਤਾ ਇੱਕ ਮਟੀਰੀਅਲਿਸਟਿਕ ਹੈ, ਇੱਕ ਹੈਲਥ ਵਾਈਜ਼ ਹੈ ਜਿਹੜੀ, ਜਿਹਨੂੰ ਕਿ ਸਾਡੀ ਕੁਦਰਤ ਨੇ ਵੀ ਪਹਿਲਾ ਸੁੱਖ ਨਿਰੋਗੀ ਕਾਇਆ ਬੋਲਿਆ ਹੈਗਾ।
ਠੀਕ ਹੈ।
ਤਾਂ ਉਸ ਉੱਥੋਂ ਅਸੀਂ ਅਗਰ ਜਵਾਨੀ ਤੋਂ ਫਲ ਲੈਣਾ, ਜੇ ਜਵਾਨੀ ਤੋਂ ਫਲ ਲੈਣਾ, ਖਾਦ ਬਚਪਨ ਤੋਂ ਪਾਉਣੀ ਪੈਣੀ ਹੈ।
ਠੀਕ ਹੈ।
ਉਹਦੇ ਵਾਸਤੇ ਸਾਡੇ ਕੋਲ ਸਭ ਤੋਂ ਬੈਸਟ ਟਾਈਮ ਦੀ ਸਮਝ ਹੋਣੀ ਚਾਹੀਦੀ ਹੈ, ਬਸ ਸਭ ਤੋਂ ਵਧੀਆ ਚੀਜ਼ ਦੀ ਸਮਝ ਹੋਣੀ ਚਾਹੀਦੀ ਹੈ ਤੇ ਉਹਦੀ ਕਿੰਨੀ ਮਾਤਰਾ ਤੇ ਕਦੋਂ ਲੈਣੀ ਹੈ ਇਹਦੀ ਸਮਝ ਹੋਣੀ।
ਠੀਕ ਹੈ।
ਜੇ ਤਿੰਨ ਚੀਜ਼ਾਂ ਦੀ ਸਮਝ ਹੈ ਤਾਂ ਆਪਣੇ ਘਰ ਦੇ ਫੁਲਵਾੜੀ ਦੇ ਵਿੱਚ ਜਿਹਦੇ ਜਿਹਦੇ ਤੁਸੀਂ ਆਪਣੀ ਜਨਰੇਸ਼ਨ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹੋ, ਦੂਰ ਤੱਕ ਵਧਾਉਣਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਪਰਿਵਾਰ 'ਚ ਬੱਚੇ ਭਾਵੇਂ ਦੋ ਹੀ ਹੋਣ, ਲੇਕਿਨ ਉਹਨਾਂ ਦੀ ਹਾਈਟ ਅੱਛੀ ਹੋਵੇ, ਪ੍ਰੋਪਰ ਹੀਮੋਗਲੋਬਿਨ ਹੋਵੇ, ਅਗਰ ਬੱਚੀ ਵੀ ਹੋਵੇ ਤਾਂ ਅੱਗੇ ਸੂਰਮੇ ਨੂੰ ਜਨਮ ਦੇਵੇ।
ਹੂੰ। ਹੂੰ। ਕੀ ਬਾਤ।
ਠੀਕ ਹੈ, ਅਗਰ ਬੱਚਾ ਵੀ ਹੋਵੇ ਤਾਂ ਅੱਗੇ ਪਲੇਅਰ ਬਣੇ, ਐਥਲੀਟ ਬਣੇ, ਬਿਜ਼ਨਸਮੈਨ ਵੀ ਬਣੇ, ਤਾਂ ਦੁਨੀਆ ਭਰ ਦੀ ਸਟ੍ਰੈਸ ਵੀ ਝੱਲਣ ਜੋਗਾ ਹੋਵੇ।
ਜੀ ਜੀ।
ਇਹ ਨਹੀਂ ਕਿ ਚਾਰ ਨੰਬਰ ਥੱਲੇ ਆਏ ਤੇ ਕਹਿੰਦਾ ਲੈ ਲਿਆ ਫਾਹਾ।
ਹੂੰ।
ਠੀਕ ਹੈ, ਇਸੇ ਕਰਕੇ ਕਹਿੰਦੇ ਆ ਜਿਹਨੂੰ ਇਹ ਊਰਜਾ ਦੀ ਪਰਵਾਹ, ਲੋ ਡਾਇਰੀ ਤੇ ਪੈਨ ਚਲਾ, ਮਰਦਾਨਾ ਤਾਕਤ।
ਹੂੰ ਹੂੰ।
ਬਟ ਜਿਹੜੀ ਊਰਜਾ ਉਹ ਖਾਲੀ ਮਰਦਾਨਾ ਤਾਕਤ ਲਈ ਨਹੀਂ ਚਾਹੀਦੀ ਹੁੰਦੀ ਹੈਗੀ।
ਠੀਕ ਹੈ।
ਊਰਜਾ ਤੁਸੀਂ ਸਵੇਰ ਉੱਠੇ ਹੋ, ਉਹ ਉੱਠਣ ਲਈ ਵੀ ਤੁਹਾਡੀ ਊਰਜਾ ਲੱਗੀ ਹੈ।
ਠੀਕ ਹੈ।
ਉੱਠਣ ਤੋਂ ਬਾਅਦ ਤੁਸੀਂ ਨਹਾਏ ਹੋ, ਧੋਏ ਹੋ, ਪੇਟ ਸਾਫ਼ ਹੋਇਆ ਤੁਹਾਡਾ, ਉਸ ਤੋਂ ਬਾਅਦ ਬੋਡੀ ਨੇ ਭੁੱਖ ਪੈਦਾ ਕੀਤੀ, ਉਹ ਵੀ ਇੱਕ ਊਰਜਾ ਦਾ ਕੰਮ ਹੈ।
ਠੀਕ।
ਉਸ ਤੋਂ ਬਾਅਦ ਤੁਸੀਂ ਆਪਣੇ ਕਾਰੋਬਾਰ ਤੇ ਗਏ ਹੋ, ਜਾ ਕੇ ਦੇਖਿਆ ਕਾਰੋਬਾਰ ਤੇ ਆਹ ਸਟ੍ਰੈਸ ਹੈ, ਆਹ ਫਾਇਦਾ, ਆਹ ਨੁਕਸਾਨ ਹੈ, ਸਾਰਾ ਕੁਝ ਝੱਲਣ ਲਈ ਜਿਹੜਾ ਤੁਹਾਡਾ ਨਰਵਸ ਤੰਤਰ ਤੁਹਾਡੇ ਨਾਲ ਸਟੈਂਡ ਲੈ ਰਿਹਾ, ਉਹ ਵੀ ਇੱਕ ਊਰਜਾ ਦਾ ਕੰਮ ਹੈ।
ਹੂੰ।
ਉਸ ਤੋਂ ਬਾਅਦ ਤੁਸੀਂ ਆਪਣੇ ਘਰ ਪਰਿਵਾਰ ਸਾਰੀ ਪੂਰੇ ਬ੍ਰਹਿਮੰਡ ਦੀ ਜਿਹੜੀ ਹੈਗੀ ਹੈ ਜ਼ਿੰਮੇਵਾਰੀ ਮੋਢੇ ਤੇ ਲੈ ਕੇ ਚੱਲ ਰਹੇ ਹੋ, ਫਿਰ ਜਾ ਕੇ ਪਰਿਵਾਰ ਦੇ ਮੁਖੀ ਦੇ ਦਾ ਰੋਲ ਨਿਭਾ ਰਹੇ ਹੋ, ਉਸ ਪੂਰੇ ਦਾ ਪੂਰਾ ਊਰਜਾ ਦਾ ਕੰਮ ਹੈ।
ਹੂੰ।
ਸੋ ਉਸ ਕੰਪਲੀਟ ਊਰਜਾ ਦੇ ਵਿੱਚ ਇੱਕ ਛੋਟਾ ਜਿਹਾ ਅੰਸ਼ ਹੈ ਮਰਦਾਨਾ ਤਾਕਤ।
ਠੀਕ ਹੈ।
ਠੀਕ ਹੈ, ਤਾਂ ਉਸ ਇਹ ਸਾਰੀਆਂ ਚੀਜ਼ਾਂ ਦੀ ਜਦੋਂ ਤੁਸੀਂ ਊਰਜਾ ਦੀ ਸਮਝ ਆਪਣੇ ਅੰਦਰ ਪੈਦਾ ਕਰ ਲਈ, ਤਾਂ ਇਸੇ ਤਰ੍ਹਾਂ ਜਿਹੜੀ ਸਟਾਰਟਿੰਗ ਤੇ ਗੱਲ ਮੈਂ ਕਹੀ ਹੈ, ਜੇ ਤੁਸੀਂ ਆਪਣੇ ਬਾਗ ਦੇ ਬਗੀਚੇ ਤੋਂ ਫਲ ਅੱਛਾ ਲੈਣਾ ਚਾਹੁੰਦੇ ਹੋ ਤਾਂ ਬਚਪਨ ਚੋਂ ਹੀ ਉਹਨੂੰ ਖਾਦ ਦੇਣੀ ਸ਼ੁਰੂ ਕਰ ਦਿਓ।
ਠੀਕ। ਠੀਕ ਹੈ।
ਉਹਦੇ ਲਈ ਸਾਨੂੰ ਸਮਾਂ, ਚੀਜ਼ ਦਾ ਨਾਮ ਔਰ ਉਹਦੀ ਸਹੀ ਕੁਆਂਟੀਟੀ ਦੀ ਸਮਝ ਹੋਣੀ ਜ਼ਰੂਰੀ ਹੈ। ਬਹੁਤ ਸਾਰੀਆਂ ਚੀਜ਼ਾਂ ਲਿਸਟ ਦੇ ਵਿੱਚ ਨੇ ਫਾਰੂਕੀ ਜੀ, ਬਹੁਤ ਸਾਰੀਆਂ ਚੀਜ਼ਾਂ ਲਿਸਟ ਦੇ ਵਿੱਚ ਨੇ, ਜਿਵੇਂ ਕਿ ਬਲੂਬੇਰੀ ਜਿਵੇਂ ਕਿ ਬਲੂਬੇਰੀ ਕੋਈ ਇਨਸਾਨ ਕਵੇ ਕਿ ਮੈਂ ਆਪਣੇ ਜਵਾਨੀ ਨੂੰ, ਜੋਬਨ ਨੂੰ ਹੋਲਡ ਰੱਖਣਾ ਹੈ ਲੰਮੇ ਸਮੇਂ ਲਈ।
ਜਿਵੇਂ ਕਿ ਜੀ? ਹਾਂ, ਹੂੰ,
ਦੇਖੋ, ਬੁਢੇਪਾ ਨਹੀਂ ਰੋਕ ਸਕਦੇ, ਕੌੜਾ ਸੱਚ ਹੈ।
ਠੀਕ ਹੈ,
ਬੁਢੇਪਾ ਆਉਣਾ ਹੈ। ਦੇਖੋ, ਬਚਪਨ ਹੈ, ਜਵਾਨ ਜੋਬਨ ਹੈ, ਫਿਰ ਜਵਾਨੀ ਹੈ, ਫਿਰ ਬੁਢੇਪਾ ਹੈ। ਇਹ ਸਾਈਕਲ ਹੈ। ਬੁਢੇਪੇ ਤੋਂ ਬਾਅਦ ਇਹ ਜਾਮਾ ਛੱਡ ਜਾਣਾ ਹਰ ਇਨਸਾਨ ਨੇ। ਇਹ ਸਾਈਕਲ ਨੂੰ ਕੋਈ ਵੀ ਇਨਸਾਨ ਨਹੀਂ ਰੋਕ ਸਕਦਾ, ਪਰਮੇਸ਼ਰ ਆਪ ਨਹੀਂ ਰੋਕ ਪਾਏਗਾ, ਕਿਉਂਕਿ ਉਹਦਾ ਬਣਾਇਆ ਹੋਇਆ ਸਿਧਾਂਤ ਹੈ।
ਠੀਕ ਹੈ, ਰੋਕ ਨਹੀਂ ਸਕਦਾ। ਠੀਕ ਹੈ,
ਤੇ ਇਸ ਇਹ ਸਾਈਕਲ ਹੈ। ਅਸੀਂ ਕੀ ਕਰ ਸਕਦੇ ਹਾਂ? ਅਸੀਂ ਜਵਾਨੀ ਨੂੰ ਲੰਬਾ ਟਾਈਮ ਲਈ ਰੋਕ ਸਕਦੇ ਹਾਂ ਤੇ ਬੁਢੇਪਾ ਲੇਟ ਕਰ ਸਕਦੇ ਹਾਂ।
ਠੀਕ ਹੈ, ਠੀਕ ਹੈ,
ਉਹਦੇ ਲਈ ਕੁਦਰਤ ਨੇ ਸਾਡੀ ਖੁਰਾਕ ਦੇ ਵਿੱਚ ਸੀਜ਼ਨ ਵਾਈਜ਼, ਕਲਾਈਮੇਟ ਵਾਈਜ਼ ਬਹੁਤ ਸਾਰੀਆਂ ਚੀਜ਼ਾਂ ਰੱਖੀਆਂ। ਦੇਖੋ, ਸਭ ਤੋਂ ਵੱਡੀ ਵਧੀਆ ਚੀਜ਼ ਕੀ ਹੁੰਦੀ ਹੈ? ਤੁਸੀਂ ਸਰੀਰ ਦੀ ਵਧਾਉਣੀ ਹੈ ਇਮਿਊਨਿਟੀ, ਤੁਸੀਂ ਸਰੀਰ ਦੀ ਵਧਾਉਣੀ ਹੈ ਜਵਾਨੀ, ਸਭ ਤੋਂ ਬੈਸਟ ਟਾਈਮ ਕੀ ਹੈ? ਸਰਦੀਆਂ। ਪਹਿਲੀ ਚੀਜ਼ ਸਮਝ ਲਓ।
ਠੀਕ ਹੈ।
ਜੇ ਕੋਈ ਕਹੇ ਮੈਂ ਗਰਮੀਆਂ ਦੇ ਵਿੱਚ ਕੋਈ ਚੀਜ਼ ਖਾ ਕੇ ਜਵਾਨੀ ਵਧਾਣਾ, ਨਹੀਂ, ਬਿਮਾਰ ਹੋ ਜਾਏਗਾ। ਸਰਦੀਆਂ ਦੇ ਵਿੱਚ ਸਭ ਤੋਂ ਬੈਸਟ ਟਾਈਮ ਹੈ ਇਮਿਊਨਿਟੀ ਵਧਾਉਣ ਦਾ ਤੇ ਜਵਾਨੀ ਨੂੰ ਵਧਾਉਣ ਦਾ।
ਠੀਕ ਹੈ।
ਬੁਢੇਪੇ ਨੂੰ ਲੇਟ ਕਰਨ ਦਾ ਸਭ ਤੋਂ ਵਧੀਆ ਟਾਈਮ ਹੈ ਸਰਦੀਆਂ। ਔਰ ਸਰਦੀਆਂ ਦੇ ਵਿੱਚ ਜਿਵੇਂ ਕਿ ਮੈਂ ਬਲੂਬੇਰੀ ਦੀ ਗੱਲ ਕੀਤੀ ਹੈ, ਬਲੂਬੇਰੀ ਅਕਸਰ ਪੂਰੇ ਵਰਲਡ ਦੇ ਅੰਦਰ ਪ੍ਰਮੋਟ ਕੀਤੀ ਜਾਂਦੀ ਹੈ, ਕਿਉਂਕਿ ਇੱਕ ਸ਼ਬਦ ਸੀ ਇਮਿਊਨਿਟੀ। ਕੋਵਿਡ ਦੇ ਟਾਈਮ ਤੇ ਲੋਕਾਂ ਨੇ ਇਮਿਊਨਿਟੀ ਸ਼ਬਦ ਨੂੰ ਸੁਣਿਆ, ਫਿਰ ਉਹਨਾਂ ਨੇ ਸਮਝਣਾ ਸ਼ੁਰੂ ਕੀਤਾ। ਠੀਕ ਹੈ? ਉਸੇ ਤਰ੍ਹਾਂ ਜਵਾਨੀ ਤੇ ਇਮਿਊਨਿਟੀ ਦੇ ਨਾਲ ਇੱਕ ਹੋਰ ਉਹਦਾ ਸੁਪਰ ਪਾਵਰ ਵਰਡ ਇੱਕ ਹੈਗਾ ਵਾ ਐਂਟੀਆਕਸੀਡੈਂਟ।
ਠੀਕ ਹੈ,
ਐਂਟੀਆਕਸੀਡੈਂਟ ਨਵਾਂ ਸ਼ਬਦ ਹੈ। ਅਗਰ ਜੋ ਲੋਕ ਜਵਾਨੀ ਲੰਬਾ ਚਲਾਉਣ ਦੇ ਉੱਤੇ ਕੰਮ ਕਰਨਾ ਚਾਹੁੰਦੇ ਆ, ਇਸ ਸ਼ਬਦ ਨੂੰ ਲਿਖ ਲਓ, ਐਂਟੀਆਕਸੀਡੈਂਟ।
ਠੀਕ ਹੈ,
ਅੱਜ ਤੁਸੀਂ ਸੁਣਿਆ, ਉਸ ਤੋਂ ਬਾਅਦ ਤੁਸੀਂ ਸਮਝਣਾ ਵੀ ਸ਼ੁਰੂ ਕਰ ਦਿਓ। ਬੱਚੇ, ਜਵਾਨੀ, ਮਰਦ ਤੇ ਬੁਢੇਪਾ, ਚਾਰੋਂ ਜਗ੍ਹਾ ਤੇ ਐਂਟੀਆਕਸੀਡੈਂਟ ਚਾਹੀਦਾ।
ਚਾਰਾਂ ਨੂੰ ਹੀ ਚਾਹੀਦਾ।
ਚਾਰਾਂ ਨੂੰ ਚਾਹੀਦਾ ਐਂਟੀਆਕਸੀਡੈਂਟ, ਲੇਕਿਨ ਜਵਾਨੀ ਨੂੰ ਹੋਲਡ ਕਰਨ ਲਈ, ਲੰਬਾ ਟਾਈਮ ਚਲਾਉਣ ਵਾਸਤੇ ਐਂਟੀਆਕਸੀਡੈਂਟ ਸੁਪਰ ਪਾਵਰ ਹੈ ਸਰੀਰ ਦੀ।
ਠੀਕ ਹੈ।
ਠੀਕ ਹੈ? ਹੁਣ ਇਹ ਜਦੋਂ ਤੁਸੀਂ ਐਂਟੀਆਕਸੀਡੈਂਟ ਨੂੰ ਲੱਭੋਗੇ, ਕਰੋਗੇ ਕੀ? ਗੂਗਲ ਕਰੋਗੇ। ਗ੍ਰੰਥ ਤਾਂ ਪਿਆ ਨਹੀਂ ਕਿਸੇ ਦੇ ਘਰੇ। ਗੂਗਲ ਬਾਬਾ ਕੀ ਬੋਲੇਗਾ? ਉਹ ਕਹੇਗਾ ਬਲੂਬੇਰੀ ਖਾਓ, ਜਵਾਨ ਹੋ ਜਾਓ, ਬਲੂਬੇਰੀ ਖਾਓ, ਬੁਢੇਪਾ ਭਜਾਓ। ਉਹ ਬਲੂਬੇਰੀ ਬਲੂਬੇਰੀ ਕਰ ਰਿਹਾ। ਬਲੂਬੇਰੀ ਕੀ ਤਿੰਨ ਹਜ਼ਾਰ ਰੁਪਏ ਕਿਲੋ, ਜਿਹੜੀ ਤੁਸੀਂ ਗੱਲ ਕਹੀ ਬਿਲਕੁਲ ਐਗਜ਼ੈਕਟ। ਆਮ ਬੰਦਾ ਨਹੀਂ ਖਾ ਪਾਏਗਾ।
ਨਹੀਂ ਕਰ,
ਵੱਧ ਤੋਂ ਵੱਧ ਕੋਈ ਸ਼ੌਕੀਨ ਬੰਦਾ ਹਫ਼ਤੇ 'ਚ ਇੱਕ ਵਾਰੀ, ਮਹੀਨੇ 'ਚ ਇੱਕ ਵਾਰੀ, ਦੋ ਵਾਰੀ ਟੇਸਟ ਕਰ ਲੇਗਾ, ਰਿਪੀਟ ਨਹੀਂ ਕਰ ਪਾਏਗਾ ਉਹਨੂੰ।
ਠੀਕ ਹੈ, ਆਪਣੀ ਖਾਦ ਖੁਰਾਕ ਦਾ ਹਿੱਸਾ ਨਹੀਂ ਬਣਾ ਸਕਦੇ।
ਠੀਕ ਹੈ? ਨਹੀਂ ਬਣਾ ਸਕਦੇ। ਔਰ ਦੇਖੋ, ਬਲੂਬੇਰੀ ਗੋਰਿਆਂ ਦਾ ਪ੍ਰੋਡਕਟ ਹੈ, ਉਹਨਾਂ ਦੀ ਜ਼ਮੀਨ ਤੇ ਪੈਦਾ ਹੋਣ ਵਾਲਾ ਪ੍ਰੋਡਕਟ ਹੈ। ਕੈਨੇਡਾ ਦੇ ਅੰਦਰ, ਯੂਨਾਈਟਿਡ ਸਟੇਟ ਦੇ ਅੰਦਰ, ਅਮਰੀਕਾ ਦੇ ਅੰਦਰ ਪੈਦਾ ਹੋਣ ਵਾਲਾ ਪ੍ਰੋਡਕਟ ਹੈ। ਗੋਰੇ ਨੇ ਪੂਰੇ ਵਿਸ਼ਵ 'ਚ ਰੌਲਾ ਪਵਾਤਾ, ਕਿਉਂਕਿ ਗੂਗਲ ਬਾਬਾ ਉਹਨਾਂ ਦਾ ਨਾ, ਉਹ ਬਾਬਾ ਜੀ ਰੌਲਾ ਪਾ ਦਿੰਦੇ ਆ।
ਠੀਕ ਹੈ ਜੀ,
ਉਹ ਕਹਿੰਦੇ ਬਲੂਬੇਰੀ, ਬਲੂਬੇਰੀ, ਬਲੂਬੇਰੀ ਖਾਓ, ਜਵਾਨ ਹੋ ਜਾਓ, ਬਲੂਬੇਰੀ ਖਾਓ, ਬੁਢੇਪਾ ਭਜਾਓ। ਲੇਕਿਨ ਉਹਦੇ ਨਾਲੋਂ ਵੀ ਦਸ ਗੁਣਾ ਜ਼ਿਆਦਾ ਤਾਕਤ ਰੱਖਣ ਵਾਲੀ ਉਹ ਚੀਜ਼, ਦਸ ਗੁਣਾ ਜ਼ਿਆਦਾ ਪਾਵਰ ਰੱਖਣ ਵਾਲੀ ਉਹ ਚੀਜ਼ ਜਿਹੜੀ ਸਾਡੀਆਂ ਰੇਹੜੀਆਂ ਤੇ ਰੁੱਲ ਜਾਂਦੀ ਹੈ, ਸਾਡੇ ਘਰੇ ਆ ਜਾਵੇ ਤੇ ਪਈ ਪਈ ਗਲ ਜਾਂਦੀ ਹੈ, ਉਹ ਚੀਜ਼ ਦਸ ਗੁਣਾ ਜ਼ਿਆਦਾ ਤਾਕਤ ਰੱਖਣ ਵਾਲੀ ਉਹ ਚੀਜ਼, ਤਿੰਨ ਹਜ਼ਾਰ ਰੁਪਏ ਕਿੱਲੇ ਨੂੰ ਕਿਲੋ ਵਾਲੀ ਚੀਜ਼ ਨੂੰ ਬੀਟ ਕਰਨ ਵਾਲੀ ਉਹ ਚੀਜ਼, ਹਰਾਉਣ ਵਾਲੀ ਉਹ ਚੀਜ਼, ਉਹਦੇ ਨਾਲੋਂ ਜ਼ਿਆਦਾ ਤਾਕਤ, ਫੋਰਸ, ਊਰਜਾ, ਐਨਰਜੀ ਰੱਖਣ ਵਾਲੀ ਉਹ ਚੀਜ਼ ਸਾਡੀਆਂ ਰੇਹੜੀਆਂ ਤੇ ਰੁਲਦੀ ਫਿਰਦੀ ਹੈ, ਕਿਉਂਕਿ ਉਹਦਾ ਰੇਟ ਬਹੁਤਾ ਨਹੀਂ ਹੈ।
ਹੂੰ
ਉਹ ਤੀਹ ਰੁਪਏ ਕਿਲੋ, ਚਾਲੀ ਰੁਪਏ ਕਿਲੋ, ਪੰਜਾਹ ਰੁਪਏ ਕਿਲੋ, ਸੱਠ ਰੁਪਏ ਕਿਲੋ ਮਿਲ ਜਾਂਦੀ ਹੈ। ਇਸ ਕਰਕੇ ਉਹਦੀ ਵੈਲਿਊ ਵੀ ਤੀਹ ਰੁਪਏ, ਸੱਠ ਰੁਪਏ ਵਾਲੀ ਅਸੀਂ ਕਾਊਂਟ ਕਰ ਜਾਂਦੇ ਹਾਂ।
ਠੀਕ ਹੈ।
ਚੀਜ਼ਾਂ ਪ੍ਰੈਜੈਂਟੇਸ਼ਨ ਦੇ ਜ਼ਮਾਨੇ 'ਚ ਫਰੂਕੀ ਜੀ, ਪ੍ਰੈਜੈਂਟੇਸ਼ਨ ਦੇ ਹਿਸਾਬ ਨਾਲ ਹੀ ਉਹਦਾ ਪ੍ਰਾਈਸ ਬਣ ਰਿਹਾ ਅੱਜ ਦੇ ਸਮੇਂ 'ਚ।
ਠੀਕ
ਬਲੂਬੇਰੀ ਦੀ ਪ੍ਰੈਜੈਂਟੇਸ਼ਨ ਅਮਰੀਕਾ ਤੋਂ ਹੋਈ ਹੈ, ਤਿੰਨ ਹਜ਼ਾਰ ਰੁਪਏ ਕਿਲੋ। ਜਿਹੜੀ ਚੀਜ਼ ਦੀ ਮੈਂ ਗੱਲ ਕਰਨ ਕਰਨ ਜਾ ਰਿਹਾ ਹੈਗਾ, ਉਹ ਵਿਚਾਰੀ ਰੇਹੜੀਆਂ ਤੇ ਰੁਲਦੀ ਫਿਰਦੀ ਹੈ। ਗਰੀਬ ਬੰਦਾ ਉਹਨੂੰ ਪ੍ਰੈਜ਼ੈਂਟ ਕਰ ਰਿਹਾ ਹੈਗਾ, ਮਜ਼ਦੂਰ ਬੰਦਾ ਉਹਨੂੰ ਪ੍ਰੈਜ਼ੈਂਟ ਕਰ ਰਿਹਾ। ਆਮ ਕਿਸਾਨ ਦੇ ਖੇਤ ਦਾ ਉਹ ਹਿੱਸਾ ਹੈ, ਕਿਸੇ ਵੱਡੇ ਸ਼ਾਹੂਕਾਰ ਗੋਰੇ ਅੰਗਰੇਜ਼ ਦੇ ਬਾਗ ਦਾ ਹਿੱਸਾ ਨਹੀਂ ਹੈਗਾ।
ਹੂੰ ਠੀਕ
ਇਸ ਕਰਕੇ ਉਹਦੇ ਵੱਲ ਕਿਸੇ ਦਾ ਧਿਆਨ ਨਹੀਂ ਜਾਂਦਾ।
ਨਹੀਂ।
ਲੇਕਿਨ ਮੈਂ ਤੁਹਾਨੂੰ ਇਹ ਦੱਸ ਦਿਆਂ, ਰਿਸਰਚ ਐਂਡ ਡਿਵੈਲਪਮੈਂਟ ਦੇ ਮੁਤਾਬਕ ਗੱਲ ਕਰ ਰਿਹਾ ਹੈਗਾ, ਜਵਾਨੀ ਨੂੰ ਹੋਲਡ ਕਰਨ ਦਾ ਪੂਰੇ ਵਿਸ਼ਵ ਦਾ ਜਿਹੜਾ ਸੁਪਰ ਫਾਰਮੂਲਾ ਅੱਜ ਤੁਹਾਨੂੰ ਦੱਸਣ ਜਾ ਰਿਹਾ,
ਕੀ ਬਾਤ ਹੈ, ਕੀ ਹੈ ਜੀ ਉਹ?
ਉਹਦਾ ਨਾਮ ਹੈ ਸ਼ੱਕਰਕੰਦੀ। ਅੱਜ ਤੋਂ ਬਾਅਦ ਪੁੱਛਣਗੇ ਉਹਦਾ ਰੇਟ ਵੀ, ਉਹਦਾ ਭਾਅ ਵੀ, ਉਹਦੀ ਕੁਆਲਿਟੀ ਵੀ, ਉਹਦੀ ਕੁਆਂਟੀਟੀ ਵੀ ਪੁੱਛਣਗੇ। ਜਵਾਨੀ ਸਾਰੀ ਹੋਲਡ ਉਹਨੇ ਕਰਵਾਉਣੀ ਹੈ, ਬੁਢੇਪਾ ਉਹਨੇ ਲੇਟ ਕਰਵਾਉਣਾ ਵਾ।
ਕਿਆ
ਸ਼ੱਕਰਕੰਦੀ, ਕੋਈ ਮੇਰੇ ਵਰਗਾ ਨੂੰ ਗੰਦੀ ਵੀ ਕਹਿ ਦਿੰਦਾ, ਦੇਸੀ ਭਾਸ਼ਾ 'ਚ ਸ਼ੱਕਰਕੰਦੀ ਕਹਿ ਦਿੰਦੇ ਆ, ਬਟ ਮੈਂ ਕਹਿੰਦਾ ਨਾ ਸ਼ੱਕਰਗੰਦੀ ਆ ਨਾ ਸ਼ੱਕਰਕੰਦੀ, ਇਹ ਸ਼ੱਕਰ ਬਹੁਤ ਹੀ ਚੰਗੀ ਆ, ਬਹੁਤ ਹੀ ਚੰਗੀ ਹੈ ਸ਼ੱਕਰਕੰਦੀ।
ਹਾਂਜੀ, ਦੇਸੀ ਭਾਸ਼ਾ ਚ ਅਸੀਂ ਸ਼ੱਕਰਕੰਦੀ ਕਹਿੰਦੇ ਨੇ। ਕੀ ਬਾਤ।
ਸ਼ੱਕਰਕੰਦੀ ਜਿਹੜੀ ਹੈਗੀ ਆ ਸੁਪਰ ਪਾਵਰ। ਹੁਣ ਮੈਂ ਤੁਹਾਨੂੰ ਐਂਟੀਆਕਸੀਡੈਂਟ ਦੀ ਗੱਲ ਕੀਤੀ ਸੀ ਤੇ ਐਂਟੀਆਕਸੀਡੈਂਟ ਨੂੰ ਇਹਨਾਂ ਦੀ ਲੈਬੋਰੇਟ ਕਰਨ ਦੀ ਕੋਸ਼ਿਸ਼ ਕਰਦਾ। ਸ਼ੱਕਰਕੰਦੀ ਦੇ ਅੰਦਰ ਨਾਰਮਲੀ ਕੀ, ਜਦੋਂ ਅਸੀਂ ਖਾਂਦੇ ਵੀ ਆ, ਰੈਂਡਮਲੀ ਕਿਤੇ ਕਿਤੇ ਖਾਂਦੇ ਵੀ ਆ, ਕੋਈ ਭੁੰਨ ਲੈਂਦਾ, ਗੈਟਿੰਗ, ਕੋਈ ਇਹਨੂੰ ਉਬਾਲ ਲੈਂਦਾ, ਕੋਈ ਇਹਨੂੰ ਸਟੀਮ ਕਰ ਲੈਂਦਾ।
ਹਾਂਜੀ।
ਸਭ ਤੋਂ ਪਹਿਲਾਂ ਸਮਝੋ, ਸਭ ਤੋਂ ਬੈਸਟ ਵੇ ਹੈਗਾ ਸਟੀਮ ਔਰ ਤੇ ਬੋਇਲ ਕਰਨਾ।
ਠੀਕ ਹੈ।
ਭੁੰਨਣ ਵਾਲਾ ਅੱਜ ਦੀ ਵੀਡੀਓ ਦੇ ਮੁਤਾਬਕ ਭੁੰਨਣ ਵਾਲਾ ਇਹ 'ਚ ਐਗਜ਼ਿਸਟ ਨਹੀਂ ਕਰ ਰਿਹਾ, ਠੀਕ ਹੈ, ਰੀਜ਼ਨ ਉਹਦਾ ਸਮਝ ਲਓ।
ਠੀਕ ਹੈ।
ਦੂਸਰਾ, ਜਦੋਂ ਅਸੀਂ ਸ਼ੱਕਰਕੰਦੀ ਨੂੰ ਅਸੀਂ ਖਾਣ ਲੱਗਦੇ ਨਾ, ਛਿਲਕਾ ਉਤਾਰ ਦਿੰਦੇ ਹਾਂ, ਇਹਦੇ ਵਿੱਚ ਤਾਂ ਸਾਰਾ ਕੁਝ ਛੁਪਿਆ। ਇਹੀ ਤਾਂ ਹੈ ਜਵਾਨੀ ਦਾ ਅਸਲੀ ਰਾਜ।
ਅੱਛਾ।
ਜਿਹੜੀ ਬਲੂਬੇਰੀ ਨੂੰ ਬੀਟ ਕਰਨਾ ਇਸੇ ਨੇ ਤਾਂ ਕਰਨਾ ਹੈ। ਤਿੰਨ ਹਜ਼ਾਰ ਰੁਪਏ ਕਿਲੋ ਨੂੰ ਜਿੰਨੇ ਪਿੱਛੇ ਛੱਡ ਦਿੱਤਾ ਹੈ, ਉਹ ਆਹੀ ਚੀਜ਼ ਹੈ ਜਿਹੜੀ ਤੁਸੀਂ ਉਤਾਰ ਰਹੇ ਹੋ।
ਅੱਛਾ।
ਇਹ ਉਤਾਰ ਕੇ ਅਸੀਂ ਕੂੜੇਦਾਨ ਸੁੱਟ ਦੇਣੀ ਹੈ, ਪਰ ਇਹਦੇ ਅੰਦਰ ਛੁਪਿਆ ਤੁਹਾਡੇ ਨਵੇਂ ਸੈੱਲ ਬਣਾਉਣ ਦਾ ਰਾਜ, ਇਹਦੇ ਅੰਦਰ ਛੁਪਿਆ ਤੁਹਾਨੂੰ ਜਵਾਨ ਰੱਖਣ ਦਾ ਰਾਜ, ਇਹਦੇ ਅੰਦਰ ਛੁਪਿਆ ਬੁਢੇਪੇ ਨੂੰ ਲੇਟ ਕਰਨ ਦਾ ਰਾਜ, ਇਹਦੇ ਅੰਦਰ ਛੁਪਿਆ ਕੈਂਸਰ ਨੂੰ ਪ੍ਰੀਵੈਂਟ ਕਰਨ ਦਾ ਰਾਜ, ਇਹਦੇ ਅੰਦਰ ਛੁਪਿਆ ਤੁਹਾਡੇ ਬੱਚਿਆਂ ਦਾ ਬੇਬੀ ਫੂਡ ਬਣਾਉਣ ਦਾ ਰਾਜ।
ਹਾਂਜੀ ਹਾਂਜੀ। ਕਿਆ
ਬੱਚਾ ਤਿੰਨ ਸਾਲ ਦਾ ਹੁੰਦਾ ਹੈ, ਉਹਨੂੰ ਆਪਾਂ ਫੂਡ ਤੇ ਲੈ ਕੇ ਜਾਣਾ ਹੈ।
ਠੀਕ ਹੈ।
ਸਭ ਤੋਂ ਬੈਸਟ ਫੂਡ ਹੈ ਬੇਬੀ ਫੂਡ ਹੈ ਇਹ ਸਭ ਤੋਂ ਬੈਸਟ।
ਅੱਛਾ ਜੀ।
ਰੀਜ਼ਨ, ਫਾਈਬਰ ਚਾਰ ਪਰਸੈਂਟ ਤੋਂ ਜ਼ਿਆਦਾ, ਵਿਟਾਮਿਨ ਏ ਚਾਰ ਸੌ ਪਰਸੈਂਟ ਤੋਂ ਜ਼ਿਆਦਾ, ਇੱਕ ਸੌ ਤੀਹ ਗ੍ਰਾਮ, ਇੱਕ ਸੌ ਤੀਹ ਗ੍ਰਾਮ।
ਚਾਰ ਸੌ ਪਰਸੈਂਟ।
ਕੋਈ ਵੀ ਹੋਰ ਚੀਜ਼ ਲੈ ਲਓ ਜਿਹਦੇ ਅੰਦਰ ਵਿਟਾਮਿਨ ਏ ਪਾਇਆ ਜਾਂਦਾ ਹੋਵੇ, ਉਹਦੇ ਨਾਲੋਂ ਚਾਰ ਸੌ ਪਰਸੈਂਟ ਵਿਟਾਮਿਨ ਏ ਜਿਹੜਾ ਏ ਹੈ ਚਾਰ ਸੌ ਪਰਸੈਂਟ ਇਹ 'ਚ ਜ਼ਿਆਦਾ ਹੈ, ਤੀਹ ਪਰਸੈਂਟ ਵਿਟਾਮਿਨ ਸੀ ਜ਼ਿਆਦਾ ਹੈ।
ਠੀਕ ਹੈ।
ਵਿਟਾਮਿਨ ਏ ਇਹਦੇ 'ਚ, ਵਿਟਾਮਿਨ ਬੀ ਇਹਦੇ 'ਚ, ਵਿਟਾਮਿਨ ਸੀ ਇਹਦੇ 'ਚ, ਵਿਟਾਮਿਨ ਡੀ ਇਹਦੇ 'ਚ, ਵਿਟਾਮਿਨ ਈ ਇਹਦੇ 'ਚ, ਵਿਟਾਮਿਨ ਕੇ ਇਹਦੇ 'ਚ, ਪੂਰੀ ਵਿਟਾਮਿਨ ਦੀ ਏ ਬੀ ਸੀ ਨਾਲ ਭਰੀ ਹੋਈ ਸ਼ੱਕਰਕੰਦੀ।
ਬਲੂਬੇਰੀ ਦੇ ਸਾਹਮਣੇ ਕੁਛ ਵੀ ਨਹੀਂ। ਸਾਨੂੰ ਨਹੀਂ ਲੱਗਦੀ ਚੰਗੀ ਕਿਉਂਕਿ ਇਹ ਰੇਹੜੀਆਂ ਤੇ ਵਿਕਦੀ ਹੈ, ਤਾਂ ਹੀ ਇਹਦੀ ਹਾਲਤ ਮੰਦੀ, ਠੀਕ ਹੈ। ਲੇਕਿਨ ਜਦੋਂ ਚੀਜ਼ਾਂ ਵੈਲਿਊ ਦੇ ਹਿਸਾਬ ਨਾਲ ਜਿਹੜੀਆਂ ਨੇ, ਅੰਦਰ ਦੀ ਜੋ ਉਹਦੇ ਗੁਣਾਂ ਦੀ ਵੈਲਿਊ ਹੈ ਨਾ, ਉਹਦੇ ਹਿਸਾਬ ਨਾਲ ਉਹਦੀ ਕੁਆਂਟ- ਅਗਰ ਮੈਂ ਇਹਦੇ ਗੁਣਾਂ ਦੀ ਗੱਲ ਕਰ ਲਵਾਂ, ਜੋ ਇਹਦੇ ਅੰਦਰ ਗੁਣ ਭਰੇ ਨੇ, ਬਲੂਬੇਰੀ ਤੇ ਤਿੰਨ ਹਜ਼ਾਰ ਹੈ। ਜੋ ਇਹ ਕੰਮ ਕਰਦੀ ਹੈ, ਜੋ ਇਹ ਵਰਕ ਕਰਦੀ ਹੈਗੀ ਹੈ ਸਰ, ਜਵਾਨੀ ਨੂੰ ਹੋਲਡ ਕਰਨ ਲਈ ਲੋਕ ਲੱਖਾਂ ਰੁਪਏ ਚੁੱਕੀ ਫਿਰਦੇ ਨੇ।
ਬਿਲਕੁਲ ਠੀਕ ਹੈ।
ਮੇਰੀ ਜਵਾਨੀ ਹੋਲਡ ਹੋ ਜੇ।
ਹੂੰ
ਮੈਂ ਕਹਿੰਦਾ ਡੇਢ ਡੇਢ, ਦੋ ਦੋ, ਚਾਰ ਚਾਰ ਲੱਖ ਦੀਆਂ ਪਤਾ ਨਹੀਂ ਕਿਹੜੀਆਂ ਉਹ ਚੀਜ਼ਾਂ ਬਣਾਈ ਫਿਰਦੇ ਨੇ ਔਰ ਲੋਕ ਵੇਚਦੇ ਫਿਰਦੇ ਨੇ, ਲੋਕ ਖਰੀਦਦੇ ਫਿਰਦੇ ਆ, ਲੇਕਿਨ ਜਵਾਨੀ ਹੋਲਡ ਨਹੀਂ ਹੋਈ।
ਹੂੰ
ਪਰ ਕੁਦਰਤ ਨੇ ਉਹ ਉਸੇ ਚੀਜ਼ ਦੀ ਇੱਕ ਸਾਇੰਸ, ਨੈਚੁਰਲ ਸਾਇੰਸ ਦੇ ਮੁਤਾਬਕ ਇਹ ਸ਼ੱਕਰਕੰਦੀ ਦੇ ਅੰਦਰ ਸਭ ਕੁਝ ਫਿੱਟ ਕੀਤਾ।
ਠੀਕ ਹੈ।
ਦੇਖੋ, ਵਿਟਾਮਿਨ ਏ ਅੱਖਾਂ ਦੀ super power, vitamin B liver ਦੀ ਪਾਵਰ। ਹੁਣ ਵਿਟਾਮਿਨ, ਮੈਂ ਇਹਨੂੰ ਬੇਬੀ ਫੂਡ ਕਿਉਂ ਕਿਹਾ? ਜਿਹੜੇ ਬੱਚੇ ਨੇ ਦੰ- ਦੰਦ ਕੱਢ ਲਏ ਨੇ, ਉਸ ਤੋਂ ਬਾਅਦ ਅਸੀਂ ਉਹਨੂੰ ਹਲਕਾ ਹਲਕਾ ਅਨਾਜ ਵੱਲ ਲੈ ਕੇ ਜਾਂਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਇਸੇ ਦਾ ਬੇਬੀ ਫੂਡ ਖਿਲਾਓ। ਸ਼ੱਕਰਕੰਦੀ ਨੂੰ ਤੁਸੀਂ ਬੋਇਲ ਕਰੋ, ਉਸ ਤੋਂ ਬਾਅਦ ਛੋਟਾ ਛੋਟਾ ਕੱਟ ਕਰਕੇ।
ਆਲੂ ਦੀ ਰਿਪਲੇਸਮੈਂਟ ਹੋ ਸਕਦੀ ਹੈ ਸਰਦੀਆਂ 'ਚ?
ਬਿਲਕੁਲ ਹੋ ਸਕਦੀ ਜੀ, ਬਿਲਕੁਲ ਹੋ ਸਕਦੀ ਹੈ। ਔਰ ਪਲੱਸ ਛਿਲਕਾ ਬੋਇਲ ਕਰਨ ਤੋਂ ਬਾਅਦ ਚੰਗੇ ਢੰਗ ਨਾਲ ਧੋ ਲਓ। ਛਿਲਕਾ ਬੋਇਲ ਕਰਨ ਤੋਂ ਬਾਅਦ, ਇਹਨੂੰ ਚੰਗੀ ਤਰ੍ਹਾਂ ਬੋਇਲ ਕਰਨ ਤੋਂ ਬਾਅਦ ਛਿਲਕਾ ਨਹੀਂ ਉਤਾਰਨਾ ਹੈਗਾ, ਸਣੇ ਛਿਲਕੇ ਹਲਕਾ ਹਲਕਾ ਇਹਨੂੰ ਇਹਨੂੰ ਤੁਸੀਂ ਇੱਕ ਚੂਰੀ ਦੀ ਤਰ੍ਹਾਂ ਬਣਾ ਕੇ ਬੱਚੇ ਨੂੰ ਆਹਿਸਤਾ ਆਹਿਸਤਾ ਉਹਨੂੰ ਹਲਕੀ ਛੋਟੀ ਛੋਟੀ ਬਾਈਟ ਦੇ ਵਿੱਚ ਦੇਣਾ ਸ਼ੁਰੂ ਕਰੋ। ਕੰਮ ਕੀ ਕਰੇਗੀ? ਇਹਦੇ ਅੰਦਰ vitamin B one, B two, B three, B six, B nine, B complex ਹੈ। ਇਹ B complex ਹੈ। ਬੱਚੇ ਦੇ ਮੈਟਾਬੋਲਿਕ ਨੂੰ ਸਟਰੋਂਗ ਕਰਨ ਦੇ ਲਈ ਇਸ ਤੋਂ ਵਧੀਆ ਧਰਤੀ ਤੇ ਸੌਖਾ ਤੇ ਸਸਤਾ ਕੋਈ ਇਲਾਜ ਨਹੀਂ ਹੈਗਾ। ਛੋਟ ਜਿੰਨਾ ਵੀ ਤੁਹਾਡਾ ਬੱਚਾ ਇਹਨੂੰ ਖਾਏਗਾ, ਪੇਟ ਪ੍ਰੋਪਰ ਸਾਫ਼ ਹੋਏਗਾ, ਲੀਵਰ ਬਹੁਤ ਅਗਰੈਸਿਵਲੀ, ਜਠਰ ਅਗਨੀ ਉਹਦੀ ਉਤੇਜਿਤ ਹੋਏਗੀ ਔਰ ਜਿੰਨੀ ਅੱਛੀ ਜਠਰ ਅਗਨੀ ਹੋਏਗੀ ਤੁਹਾਡੇ ਬੱਚੇ ਦੀ, ਓਨਾ ਹੀ ਅੱਛਾ ਉਹਦਾ ਸੁਭਾਅ ਹੋਏਗਾ, ਉਨੀ ਚੰਗੀ ਗਰੋਥ ਕਰੇਗਾ, ਉਨੀ ਜ਼ਿਆਦਾ ਪਾਵਰਫੁਲ ਦਿਮਾਗ ਦਾ ਮਾਲਕ ਹੋਏਗਾ, ਆਬਜ਼ਰਵੇਸ਼ਨ ਬਹੁਤ ਵੱਡੀ ਹੋਣ ਵਾਲੀ ਹੈ। ਮੈਂ ਕਿਉਂ ਕਿਹਾ ਹੈਗਾ ਬਚਪਨ ਤੋਂ ਸ਼ੁਰੂ ਕਰੋ ਜੇ ਜਵਾਨੀ ਹੋਲਡ ਕਰਨੀ ਆ। ਬਿਲਕੁਲ ਜੀ, ਇਹਦਾ ਇਸਤੇਮਾਲ ਕਰਨ ਦਾ ਸੌਖਾ ਢੰਗ ਲੈਣਾ। ਸਭ ਤੋਂ ਪਹਿਲਾਂ ਕੁਆਂਟੀਟੀ ਦੱਸਦੇ ਆ। ਜਿੰਨੇ ਵੀ ਲੈਣਾ ਹੈ, ਇਹਨੂੰ ਸੌ ਤੋਂ ਡੇਢ ਸੌ ਗ੍ਰਾਮ ਖਾਣਾ ਹੈ।
ਠੀਕ ਹੈ।
ਔਰ ਇੱਕੀ ਦਿਨ ਤੋਂ ਵੱਧ ਇੱਕੀ ਦਿਨ ਤੋਂ ਵੱਧ ਨਹੀਂ ਖਾਣਾ।
ਰੱਜ ਕੇ ਨਹੀਂ ਖਾਣਾ? ਅਸੀਂ ਤਾਂ ਰੱਜ ਕੇ ਖਾ ਲੈਂਦੇ।
ਹਾਂ, ਰੱਜ ਕੇ ਵੀ ਖਾਣਾ, ਇੱਕੀ ਦਿਨ ਤੋਂ ਵੱਧ ਨਹੀਂ। ਉਹ ਇੱਕ ਦਿਨ ਹੀ ਖਾਣੇ ਨਾ, ਬਾਅਦ 'ਚ ਮੂੰਹ ਨਹੀਂ ਕਰਦੇ।
ਹਾਂਜੀ, ਸਹੀ ਗੱਲ ਹੈ।
ਪਰ ਸਰਦੀਆਂ ਸਭ ਤੋਂ ਬੈਸਟ ਟਾਈਮ ਹੈ। ਸਰਦੀਆਂ 'ਚ ਇਹ ਸ਼ੱਕਰਕੰਦੀ ਦਾ ਸਭ ਤੋਂ ਵਧੀਆ ਟਾਈਮ ਤੇ ਇਹਦੀ ਕੁਆਂਟੀਟੀ ਸੌ ਤੋਂ ਡੇਢ ਸੌ ਗ੍ਰਾਮ, ਇਹ ਕਦੀ ਨਹੀਂ ਭੁੱਲਣਾ। ਜਿਹਦੇ ਅੰਦਰ ਸਟੋਨ ਬਣਦਾ, ਮੈਂ ਨਾਲ ਦੀ ਨਾਲ ਚੀਜ਼ ਦੱਸ, ਜਿਹਦੇ ਅੰਦਰ ਸਟੋਨ ਬਣਦਾ ਉਹਨੇ ਸੱਤ ਦਿਨ ਤੋਂ ਵੱਧ ਨਹੀਂ ਖਾਣੀ।
ਠੀਕ ਹੈ।
ਕੈਲਸ਼ੀਅਮ ਆਕਸੀਲੇਟ ਜ਼ਿਆਦਾ ਇਹ ਤਿਆਰ ਕਰਦੀ ਹੈ ਕਿਉਂਕਿ ਪਾਵਰ ਬੜੀ ਜ਼ਿਆਦਾ ਇਹਦੇ ਅੰਦਰ।
ਠੀਕ ਹੈ।
ਔਰ ਵਿਟਾਮਿਨ ਡੀ ਤੇ ਕੈਲਸ਼ੀਅਮ ਦੋਵੇਂ ਇਹਦੇ ਅੰਦਰ ਨੇ। ਸੱਤ ਦਿਨ ਤੋਂ ਵੱਧ ਨਹੀਂ ਖਾਣਾ। ਜਿਨ੍ਹਾਂ ਨੂੰ ਇਸ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ, ਉਹ ਇੱਕੀ ਦਿਨ ਤੱਕ ਕੰਟੀਨਿਊ ਕਰ ਸਕਦੇ ਆ। ਲੇਕਿਨ ਮੈਂ ਤੁਹਾਨੂੰ ਇਹ ਕਹਿ ਦੇਣਾ, ਕੰਮ ਇਹਦਾ ਪਹਿਲੇ ਦਿਨ ਤੋਂ ਸ਼ੁਰੂ ਹੈ।
ਪਹਿਲੇ ਦਿਨ ਤੋਂ ਹੀ?
ਪਹਿਲੇ ਦਿਨ ਤੋਂ ਕੰਮ ਸ਼ੁਰੂ ਹੈ।
ਕੀ ਕਰੂ ਪਹਿਲੇ ਦਿਨ ਦੀ?
ਪਹਿਲੇ ਦਿਨ ਤੋਂ ਤੁਹਾਨੂੰ ਜਵਾਨੀ ਦੇ ਉਹ ਅਹਿਸਾਸ, ਜਵਾ- ਤੁਹਾਡਾ ਨੂਰ, ਤੁਹਾਡੀ ਬਾਡੀ ਦੀ ਊਰਜਾ, ਐਨਰਜੀ, ਤੁਹਾਡਾ ਡਾਈਜੈਸ਼ਨ, ਤੁਹਾਡਾ ਪੇਟ ਦਾ ਸਾਫ਼ ਹੋਣਾ, ਤੁਹਾਡੀ ਜੋੜਾਂ ਦੇ ਵਿੱਚ ਐਨਰਜੀ ਤੇ ਤਾਕਤ ਤੇ ਗਰਮੈਸ਼ ਆਉਣਾ, ਜੋੜਾਂ ਦਰਦਾਂ ਨੂੰ ਰੋਕਣ ਦੀ ਜਿਹੜੀ ਤਾਕਤ ਹੈ, ਉਹ ਸਾਰੀ ਪਹਿਲੇ ਦਿਨ ਤੋਂ ਤੁਹਾਨੂੰ ਇਹਦੀ ਊਰਜਾ ਮਹਿਸੂਸ ਹੋ ਜਾਣੀ ਹੈ।